ਬਾਈ ਜੀ, ਆਹ ਕਲਯੁਗ ਦੇ ਟਾਈਮ 'ਚ ਜਰਦਾ ਵੱਧ ਵਿਕਦਾ, ਸੇਬ ਘੱਟ ਵਿਕਦਾ। ਗਰੰਟੀ ਹੈ ਮੇਰੀ। ਵੀਡੀਓ ਜਿਹੜੀ ਚੱਜ ਦੀ ਪਾਉਂਦੇ ਹੁੰਦੇ ਆ ਬਾਹਲੀ ਘੈਂਟ, ਉਹਨੂੰ ਤੁਸੀਂ ਸ਼ੇਅਰ ਨਹੀਂ ਕਰਦੇ, ਊਂ ਤੁਸੀਂ ਊਟ ਪਟਾਂਗ ਬੋਲਦੇ ਹੋ, ਸ਼ੇਅਰ ਕਰ ਦਿੰਦੇ ਹੋ। ਪਰ ਆਹ ਵੀਡੀਓ ਸ਼ੇਅਰ ਕਰਨੀ ਬਾਹਲੀ ਜ਼ਰੂਰੀ ਆ ਕੱਲੇ ਕੱਲੇ ਕਿਸਾਨ ਦੇ ਪੁੱਤ ਨੂੰ। ਬਾਈ ਜੀ, ਅੱਜ ਪਚੱਤਰ ਸਾਲਾਂ ਦਾ ਬਜ਼ੁਰਗ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਮੈਂ, ਪਚੱਤਰ ਸਾਲਾਂ ਦਾ ਬਜ਼ੁਰਗ ਡੱਲੇਵਾਲ ਸਾਹਿਬ ਆਪਦੀ ਜ਼ਮੀਨ ਆਪਦੇ ਜਵਾਕਾਂ ਦੇ ਨਾਂ ਤੇ ਨਾਂ ਲਵਾ ਕੇ ਮਰਨ ਵਰਤ ਤੇ ਬਾਰਡਰ ਤੇ ਬੈਠਾਗਾ, ਠੀਕ ਆ ਬਾਈ ਜੀ। ਉਹਦੀ ਮੈਨੂੰ ਐ ਲੱਗਦਾ ਵੀ ਕੈਂਸਰ ਦਾ ਮਰੀਜ਼ ਵੀ ਆ। ਦੇਖ ਲਓ, ਸਾਰੇ ਪੰਜਾਬ ਦੇ ਚੁੱਲ੍ਹਿਆਂ 'ਚ ਵੀ ਰੋਟੀ ਪੱਕਦੀ ਰਹੇ, ਉਹ ਆਪਣੇ ਲਈ ਉੱਥੇ ਬਹਿ ਗਿਆ, ਪਰ ਆਪਾਂ ਉਹਦਾ ਕੀ ਸਾਥ ਦੇ ਰਹੇ ਆ? ਬਾਈ ਜੀ, ਮੈਂ ਤਾਂ ਇਹੀ ਬੇਨਤੀ ਕਰਦਾ ਵੀ ਕੋਆਪਰੇਟਿਵ ਅਦਾਰੇ, ਤਕੜੇ ਘਰਾਣੇ ਸੋਡੇ ਤੇ ਆ ਕੇ ਚੜ ਗਏ, ਭੈੜੀ ਬਹੁਤ ਹੋਣੀ ਆ। ਐਤਕੀ ਝੋਨੇ ਦੀ ਮਾੜੀ ਹਾਲਤ ਆ, ਗਾਹਾਂ ਨੂੰ ਹੋਰ ਫਸਲਾਂ ਵੀ ਨਹੀਂ ਆਪਣੀਆਂ ਚੱਕਣੀਆਂ। ਕਿਸਾਨੀ ਜਮਾ ਰੋਲ ਦੇਣਗੇ। ਜਿਵੇਂ ਪਿੱਛੇ ਜੇ ਮੈਂ ਇੰਗਲੈਂਡ ਗਿਆ ਸੀ, ਉੱਥੇ ਮੰਨ ਲਓ ਇੱਕ ਹਿਸਾਬ ਦੇ ਪਿੰਡ ਢਾਹ ਕੇ ਕੁਆਟਰ ਬਣਾਤੇ ਉੱਥੇ ਹਜ਼ਾਰ ਹਜ਼ਾਰ ਆ ਮੋਟਰਸਾਈਕਲ ਲੰਘ ਗਿਆ। ਮੰਨ ਲਓ ਪਿੱਛੇ ਜੇ ਮੈਂ ਇੰਗਲੈਂਡ ਦੇਖ ਕੇ ਆਇਆ ਵੀ ਉੱਥੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਕਿੱਲੇ ਦੇ ਫਾਰਮ ਆ। ਉੱਥੇ ਵੀ ਇਹੀ ਹੋਇਆ। ਕੋਆਪਰੇਟਿਵ ਅਦਾਰਿਆਂ ਨੇ ਛੋਟੇ ਜ਼ਿਮੀਂਦਾਰਾਂ ਤੋਂ ਜਦੋਂ ਬਚਨੋਂ ਹਟ ਕੇ ਖੇਤੀ ਚੋਂ, ਉਹਨਾਂ ਨੇ ਜ਼ਮੀਨਾਂ ਵੇਚਤੀਆਂ। ਆਟੋਮੈਟਿਕ ਇੰਨੀ ਮਹਿੰਗਾਈ ਵੱਧ ਗਈ, ਹਰੇਕ ਪਿੰਡ ਚੋਂ ਦਸ ਘਰ ਧੱਕੇ ਨਾਲ ਉਹਨਾਂ ਦੀ ਜ਼ਮੀਨ ਵਿਕ ਜਾਂਦੀ ਆ। ਛੋਟੇ, ਮੰਨ ਲਓ ਵੀ ਛੋਟੀ ਜ਼ਮੀਨ ਵਾਲੇ ਹਲਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਜਿਹਦੇ ਕੋਲ ਘੱਟ ਜ਼ਮੀਨ ਆ। ਹੁਣ ਇੰਗਲੈਂਡ 'ਚ ਇੱਕ ਹਿਸਾਬ ਦੇ ਪਿੰਡ ਢਹਿ ਗਏ, ਫਾਰਮ ਹਜ਼ਾਰ ਹਜ਼ਾਰ ਕਿੱਲੇ ਦੇ ਬਣ ਗਏ, ਜਿਵੇਂ ਮੈਂ ਦੇਖ ਕੇ ਆਇਆ ਸੀਗਾ। ਉਹੀ ਆਪਣੇ ਹੋ ਜਾਣਾ, ਬੁਰੀ ਹਾਲਤ ਹੋ ਜਾਣੀ ਆ, ਬਹੁਤ ਭੈੜੀ ਹੋਣੀ ਆ। ਖੇਤੀ ਤੇ ਖੜਾ ਪੰਜਾਬ ਦਾ ਸਾਰਾ ਸਿਸਟਮ। ਸਾਰੇ ਜਦੋਂ ਮੰਨ ਲਓ ਕਹਿੰਦੇ ਹੁੰਦੇ ਆ ਵੀ ਝੋਟਾ ਮਰ ਗਿਆ ਤਾਂ ਚਿੱਤੜ ਮਾਰੀ ਜਾਣਗੇ, ਮੱਝ ਮਰ ਗਈ ਜਦੋਂ ਚਿੱਤੜ ਮਾਰੀ ਜਾਣਗੇ। ਜੇ ਜ਼ਿਮੀਂਦਾਰ ਖਤਮ ਹੋ ਗਿਆ, ਸਾਰੇ ਮਹਿਕਮੇ ਨੇ ਖਤਮ ਹੋ ਜਾਣਾ। ਆਪਾਂ ਨੂੰ ਜ਼ਿਮੀਂਦਾਰ ਨਾਲ ਖੜਨ ਦੀ ਬਹੁਤ ਜ਼ਰੂਰਤ ਆ। ਹੰਬਲਾ ਮਾਰੋ ਵੱਡੀ ਪੱਧਰ ਤੇ। ਜੇ ਹੁਣ ਤੁਸੀਂ ਅੱਕ ਜੋ ਵੀ ਤਾਂ ਰੋਜ਼ ਹੀ ਧਰਨਾ ਲਾਈ ਰੱਖਦੇ ਆ, ਧਰਨੇ ਬਿਨਾਂ ਹੱਲ ਹੀ ਨਹੀਂ ਕੋਈ, ਰੋਡ ਤੇ ਬੈਠੇ ਬਿਨਾਂ। ਜੇ ਹੁਣ ਤੁਸੀਂ ਕਹੋਗੇ ਵੀ ਅਸੀਂ ਨਹੀਂ ਸਾਥ ਦੇਣਾ, ਕੋਈ ਜ਼ਰੂਰੀ ਨਹੀਂ ਵੀ ਤੁਸੀਂ, ਜਿਹੜਾ ਵੀ ਬੰਦਾ ਤੁਹਾਨੂੰ ਜਥੇਬੰਦੀ ਲੜਨ ਵਾਲੀ ਮਿਲਦੀ ਆ, ਜਿਹੜਾ ਵੀ ਬੰਦਾ ਤੁਹਾਡੇ ਲਈ ਲੜਾਈ ਲੜ ਰਿਹਾ, ਉਹਦੇ ਨਾਲ ਖੜੋ। ਹੁਣ ਆਪਾਂ ਨੂੰ ਬਹੁਤ ਜ਼ਰੂਰਤ ਆ ਵੱਡੇ ਪੱਧਰ ਤੇ ਕਿਸਾਨ ਜਾਣ ਬਾਰਡਰ ਤੇ, ਹਨਾ। ਤੇ ਕਾਰਨ ਇਹ ਆ ਵੀ ਨਿਊ ਵਰਲਡ ਆਰਡਰ ਦੇ ਪੰਜ ਸੱਤ ਘਰਾਣੇ ਜਿਹੜੇ ਅਮੀਰ ਆ, ਉਹ ਤੁਹਾਨੂੰ ਸਾਰਿਆਂ ਨੂੰ ਸਮੇਟਣ ਨੂੰ ਫਿਰਦੇ ਆ। ਉਹ ਆਪਦੇ ਹਿਸਾਬ ਨਾਲ ਮੰਤਰੀ ਚੁਣਦੇ ਆ, ਆਪਦੇ ਹਿਸਾਬ ਨਾਲ ਪ੍ਰਧਾਨ ਮੰਤਰੀ ਚੁਣਦੇ ਆ, ਆਪਦੇ ਹਿਸਾਬ ਨਾਲ ਸਾਰਾ ਕੁਝ ਕਰਦੇ ਆ। ਅਮਰੀਕਾ ਦਾ ਰਾਸ਼ਟਰਪਤੀ ਵਰਗੇ ਵੀ ਮੰਨ ਲਓ ਉਹਨਾਂ ਦੇ ਹਿਸਾਬ ਨਾਲ ਬਣਦੇ ਆ। ਵੱਡੀਆਂ ਕੰਪਨੀਆਂ ਨੇ ਤੁਹਾਨੂੰ ਰਗੜ ਦੇਣਾ। ਪਿੱਛੇ ਜੇ ਹੁਣ ਦੀਵਾਲੀ ਵੇਲੇ ਸ਼ਹਿਰਾਂ ਵਾਲੇ ਵੀ ਚੀਕਾਂ ਮਾਰਦੇ ਸੀ ਵੀ ਸਾਡੇ ਵੀਹ ਵੀਹ ਲੱਖ ਦੇ ਪਟਾਕੇ ਲਿਆਂਦੇ ਜਾਂ ਹੋਰ ਸਮਾਨ ਲਿਆਂਦਾ, ਸਾਰਾ ਗਿਆ, ਕੋਈ ਲੈ ਨਹੀਂ ਰਿਹਾ। ਇੱਕ ਤਾਂ ਆਨਲਾਈਨ ਨੇ ਮਾਰਤੇ, ਇੱਕ ਵੱਡੇ ਮੌਲਾਂ ਨੇ। ਮੌਲਾਂ 'ਚ ਸੂਈ ਤੋਂ ਲੈ ਕੇ ਟਰੈਕਟਰ ਲੈ ਲਾ, ਠੀਕ ਆ। ਸਾਰੇ ਛੋਟਾ ਸਿਸਟਮ, ਛੋਟਾ ਜ਼ਿਮੀਂਦਾਰ ਛੋਟੇ ਦੁਕਾਨਾਂ ਵਾਲੇ ਤਬਾਹ ਹੋ ਰਹੇ ਆ। ਇਕੱਠੇ ਹੋਣ ਦੀ ਲੋੜ ਆ, ਲੜਨ ਦੀ ਲੋੜ ਆ, ਨਹੀਂ ਪੱਲੇ ਕੱਖ ਨਹੀਂ ਰਹਿਣਾ। ਛੋਟੀ ਫਸਲ ਆ, ਝੋਨਾ ਰੋਲਿਆ ਗਿਆ, ਹਜੇ ਵੀ ਪਿਆ ਮੰਡੀਆਂ 'ਚ। ਆਉਣ ਵਾਲੇ ਦਿਨਾਂ 'ਚ ਸਾਰੀਆਂ ਫਸਲਾਂ ਨੇ ਰੋਲਣਾ। ਇੱਕ ਕਰ ਲੋ, ਏਕਾ ਕਰਕੇ ਇਕੱਠੇ ਹੋ ਜਾਓ, ਨਹੀਂ ਪੱਲੇ ਕੱਖ ਨਹੀਂ ਰਹਿਣਾ। ਆ ਤੁਹਾਡੇ ਚਿੱਪ ਵਾਲੇ ਮੀਟਰ ਵੀ ਲੱਗ ਜਾਣਾ। ਚਾਰੇ ਪਾਸੋਂ ਯਾਰ ਤੁਹਾਨੂੰ ਮਾਰ ਰਹੇ ਆ। ਪਾਣੀ ਸੋਡਾ ਤਬਾਹ ਹੋ ਗਿਆ, ਬੋਲੀ ਸੋਡੀ ਖਤਮ, ਕਿਸੇ ਪੱਖੋਂ ਬਚ ਨਹੀਂ ਰਹੇ। ਆ ਜਾਓ, ਇਕੱਠੇ ਹੋ ਕੇ ਲੜਾਈ ਲੜੀਏ, ਬਾਰਡਰਾਂ ਤੇ ਪਹੁੰਚੋ। ਆਪਦੇ ਜਿੱਥੇ ਵੀ ਜਿਹੜੀਆਂ ਯੂਨੀਅਨਾਂ ਨਾਲ ਜੁੜੇ ਹੋਏ ਆ, ਧਰਨਿਆਂ ਤੇ ਵੱਧ ਤੋਂ ਵੱਧ ਜਾਇਆ ਕਰੋ। ਕਿਉਂ ਜੇ ਲੀਡਰ ਇਕੱਠੇ ਹੋ ਸਕਦੇ, ਤੁਸੀਂ ਕਿਉਂ ਨਹੀਂ ਹੋ ਸਕਦੇ? ਇਕੱਠੇ ਹੋ ਕੇ ਲੜਾਈਆਂ ਲੜੋ। ਧੰਨਵਾਦ, ਜਿਉਂਦੇ ਰਹੋ।